ਐਮਪੀ ਅੰਮ੍ਰਿਤਪਾਲ ਦੇ ਪਿਤਾ ਸਾਡੇ ਨਾਲ ਮੌਜੂਦ ਨੇ। ਅਹ ਬਾਬਾ ਜੀ, ਅਗਰ ਗੱਲ ਕਰੀਏ ਤਾਂ ਅੱਜ Punjab ਯੂਨੀਵਰਸਿਟੀ ਦੇ ਵਿੱਚ ਆਏ ਹੋ, ਲਗਾਤਾਰ ਤੁਸੀਂ ਤਾਂ ਲੜਾਈ ਲੜਦੇ ਨਜ਼ਰ ਆ ਰਹੇ ਹੋ Punjab ਸਰਕਾਰ ਦੇ ਨਾਲ, ਕਿਵੇਂ ਦੇਖਦੇ ਹੋ Punjab ਦੇ ਵਿੱਚੋਂ ਹੁਣ ਯੂਨੀਵਰਸਿਟੀ ਵੀ ਖੋਹਣ ਦੀ ਜਿਹੜੀ ਆ ਲਗਾਤਾਰ ਸਾਜ਼ਿਸ਼ ਜਾਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੜੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੀਆਂ ਜਿਹੜੀਆਂ ਸਾਡੇ ਆਗੂਆਂ ਨੇ, ਸਾਡੀਆਂ ਸਰਕਾਰਾਂ ਨੇ ਜਿਹੜੀ Punjab ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਸੀ, ਉਹ ਖਾਲੀ ਆਪਣੇ ਨਿੱਜ ਪ੍ਰਸਤੀ ਵਾਸਤੇ, ਆਪਣੇ ਕਾਰੋਬਾਰਾਂ ਵਾਸਤੇ ਸਾਰੇ Punjab ਦੇ ਹੱਕ ਦਿਨ ਬ ਦਿਨ ਪਹਿਰੇਦਾਰੀ ਕੀ ਕਰਨੀ, ਪਹਿਰੇਦਾਰ ਚੋਰਾਂ ਨਾਲ ਰਲ ਕੇ, ਜਿਨ੍ਹਾਂ ਨੇ ਲੁੱਟਣ ਆਏ ਸੀ ਉਹਨਾਂ ਦੇ ਨਾਲ ਖੜੇ ਹੋ ਗਏ ਤੇ Punjab ਨੂੰ ਬਰਬਾਦ ਕਰਕੇ ਰੱਖ ਦਿੱਤਾ। ਤੇ ਆ ਮੈਂ ਨਾ ਬਹੁਤ ਸ਼ੁਕਰ ਆ ਗੁਰੂ ਮਹਾਰਾਜ ਦਾ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ, Punjab ਦੇ ਹੱਕਾਂ ਨੂੰ ਬਚਾਉਣ ਵਾਸਤੇ ਲੜ ਰਹੇ ਆ, ਉਹਨਾਂ ਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ।
ਬਾਪੂ ਜੀ, ਅਗਰ ਅਗਰ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਹੀ ਇਤਿਹਾਸ ਗਵਾਹ ਹੈ ਕਿ ਦਿੱਲੀ ਵੀ ਜਿੱਤੀ, Punjab ਵੀ ਕਿਤੇ ਨਾ ਕਿਤੇ ਜਿੱਤ ਸਾਡੇ ਕੋਲ ਹੀ ਹੈ, ਪਰ ਰਾਜ ਨਹੀਂ ਕਰਦੇ, ਜਿੱਤ ਕੇ ਵਾਪਸ ਆ ਜਾਂਦੇ ਨੇ।
ਨਹੀਂ, ਮੇਰਾ ਖਿਆਲ ਹੈ ਕਿ ਹੁਣ ਸਮਾਂ ਜਿਹੜਾ ਨਾ ਕਾਫੀ ਬਦਲ ਚੁੱਕਾ ਵਾ। ਜਿਹੜੀ ਸਾਡੀ ਨੌਜਵਾਨੀ ਕੋ ਬਹੁਤ ਵੱਡਾ ਗਿਆਨ ਵੀ ਆ, ਬਹੁਤ ਵੱਡਾ ਜੋਸ਼ ਵੀ ਆ ਉਹਨਾਂ 'ਚ, ਤੇ ਇਹ ਜਿਹੜੇ ਰਾਜਨੀਤਿਕ ਧਿਰਾਂ ਨੇ ਸਾਡੇ ਨਾਲ ਧੋਖੇਬਾਜ਼ੀਆਂ, ਬੇਈਮਾਨੀਆਂ ਕੀਤੀਆਂ। ਹੁਣ ਅੱਜ ਮੇਰਾ ਖਿਆਲ ਹੈ ਕਿ ਸਾਡੀ Punjab ਸਰਕਾਰ ਬੜੇ ਵੱ ਇਹ ਜਿਹੜੇ ਦੂਜਿਆਂ ਤੋਂ ਦੁਖੀ ਹੋ ਕੇ ਸ਼ਾਇਦ ਇਹ ਸਾਡੀ ਪਹਿਰੇਦਾਰੀ ਕਰਨਗੇ, ਇਹਨਾਂ ਨੂੰ ਲਿਆਂਦਾ ਤੇ ਇਹਨਾਂ ਨੇ ਤੇ ਰਹਿੰਦੀ ਖੁੰਦੀ ਵੀ ਕਸਰ ਕਰਤੀ। ਅੱਜ Punjab ਦੇ ਖਾਲੀ ਖਾਨਾ ਪੂਰਤੀ ਵਾਸਤੇ ਆ ਰਹੇ ਹੈ। ਜੇ ਇਹ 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 ਸਰਕਾਰ ਦਾ ਫਰਜ਼ ਬਣਦਾ ਸੀ ਕਿ ਆਪਣੀ ਹੱਕਾਂ ਦੀ, ਚੰਡੀਗੜ੍ਹ ਦੀ, ਸਾਰੇ ਜਿਹੜੇ ਸਾਡੇ ਮਸਲੇ ਆ, ਸਾਰਿਆਂ ਦੀ ਲੜਾਈ ਲੜਦੇ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਆਪਣੀਆਂ ਕੁਰਸੀਆਂ ਤੋਂ ਸਿਵਾਏ ਦਿਖਦਾ ਹੀ ਕੁਛ ਨਹੀਂ। ਇਸ ਕਰਕੇ ਬੜੇ ਅਫਸੋਸ ਦੀ ਗੱਲ ਆ ਕਿ Punjab ਦੇ ਲੋਕਾਂ ਨੇ ਇੰਨੇ ਚਾਵਾਂ ਨਾਲ ਐਡੀ ਵੱਡੀ ਮੈਜੋਰਟੀ 'ਚ ਸਰਕਾਰ ਲਿਆਂਦੀ ਹੋਵੇ ਤੇ ਉਹ ਕੋਈ ਵੀ ਮਸਲਾ Punjab ਦਾ ਉਹਨੂੰ ਛੱਡ ਕੇ Punjab ਨੂੰ ਲੁੱਟਣ ਤੇ ਕੁੱਟਣ ਵਾਸਤੇ ਹੀ ਹੋ ਜੇ।
ਤਰਨ ਤਾਰਨ ਚੋਣਾਂ ਦੀ ਗੱਲ ਕਰੀਏ, ਤਰਨ ਤਾਰਨ ਚੋਣਾਂ 'ਚ ਕਿਵੇਂ ਦੇਖਦੇ ਹੋ, ਕੀ ਰਹਿਣ ਵਾਲਾ, ਕਿਉਂਕਿ ਦੋ ਹਜ਼ਾਰ ਸਤਾਈ ਨੇੜੇ ਹੀ ਹੈ?
ਮੇਰਾ ਖਿਆਲ ਹੈ ਤਰਨ ਤਾਰਨ ਚੋਣਾਂ 'ਚ ਵੈਸੇ ਗੁਰੂ ਮਹਾਰਾਜ ਦੀ ਬੜੀ ਕਿਰਪਾ, ਸੰਗਤਾਂ ਦਾ ਬਹੁਤ ਵੱਡਾ ਪਿਆਰ ਵਾ, ਬੜਾ ਵੱਡਾ ਉਤਸ਼ਾਹ ਵਾ, ਪਰ ਸਰਕਾਰ ਦੀ ਧੱਕੇਸ਼ਾਹੀ ਵੀ ਹੱਦੋਂ ਵੱਧ ਚੁੱਕੀ ਆ ਕਿ ਸਾਡੇ ਇੱਕ ਨੌਜਵਾਨ ਆਗੂ ਜਿਹੜੇ ਉਹ ਤਰਨ ਤਾਰਨ ਦੇ ਅਬਜ਼ਰਵਰ ਸੀ ਤੇ ਉਹਨਾਂ ਨਾਲ ਉਹਨਾਂ ਨੂੰ ਜਲਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਗੱਡੀ ਨੂੰ ਬਲਾਸਟ ਕੀਤਾ ਗਿਆ। ਉਹ ਬੜੀ ਮੁਸ਼ਕਲ ਨਾਲ, ਚਲੋ ਉਹਦੇ ਕਿਸਮਤ ਚੰਗੀ ਸੀ, ਪੰਜਾਹ ਪਰਸੈਂਟ ਜਲ ਗਿਆ, ਫਿਰ ਬਚ ਗਿਆ, ਪਰ ਉਹ 'ਤੇ ਸਰਕਾਰ ਉਹ ਦੋਸ਼ੀਆਂ ਨੂੰ ਲੱਭਣ ਦੇ ਬਜਾਏ ਤੇ ਉਹ 'ਤੇ ਪਰਚਾ ਦਰਜ ਕੀਤਾ ਜਾ ਰਿਹਾ। ਇੱਕ ਇੱਕ ਉਹਦੇ ਤੇ ਕਿ ਉਹ ਇੱਕ ਨਜਾਇਜ਼ ਅਸਲਾ ਮਿਲਿਆ, ਜਦੋਂ ਕਿ ਉਹਦੇ ਕੋਲ ਉਹਦਾ ਲਾਇਸੈਂਸੀ ਰਿਵਾਲਵਰ ਸੀਗਾ, ਉਹ ਉਹਦੇ ਕੋਲ ਨਹੀਂ ਨਿਕਲਿਆ, ਉਹ ਗੱਡੀ ਵਿੱਚ ਝੁਲਸ ਗਿਆ, ਉਹਦਾ ਨੰਬਰ ਨਹੀਂ ਟਰੇਸ ਹੋ ਰਿਹਾ ਤੇ ਇਹਨਾਂ ਨੇ ਉਹ 'ਤੇ ਉਹਨੂੰ ਇਨਸਾਫ ਦੇਣ ਦੀ ਬਜਾਏ ਉਹ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਉਹ 'ਤੇ ਪਰਚੇ ਦਰਜ ਕੀਤੇ ਜਾ ਰਹੇ ਆ। ਇਹ ਤੋਂ ਲੱਗਦਾ ਕਿ ਸਰਕਾਰ ਬਹੁਤ ਬੌਖਲਾਈ ਹੋਈ ਆ, ਉਹ ਕੋਈ ਵੀ ਧੱਕਾ ਕਰਨ ਵਾਸਤੇ ਤਿਆਰ ਆ। ਕਿਉਂਕਿ
ਕਿ ਤਰਨ ਤਾਰਨ ਚੋਣਾਂ ਦੇ ਲੈ ਕੇ ਵੀ ਗੱਲਬਾਤ ਜਿਹੜੀ ਕੀਤੀ ਗਈ, ਉਹਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਸਰਕਾਰ ਜਿਹੜੀ ਹੈ ਉਹ ਸਭ ਕੁਝ ਵਰਤ ਰਹੀ ਹੈ ਕਿ ਚੋਣਾਂ ਜਿਹੜੀ ਨੇ ਉਹ ਜਿੱਤੀਆਂ ਜਾਣ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਐਮਪੀ ਅੰਮ੍ਰਿਤਪਾਲ ਦੇ ਪਿਤਾ ਸਾਡੇ ਨਾਲ ਮੌਜੂਦ ਨੇ। ਅਹ ਬਾਬਾ ਜੀ, ਅਗਰ ਗੱਲ ਕਰੀਏ ਤਾਂ ਅੱਜ Punjab ਯੂਨੀਵਰਸਿਟੀ ਦੇ ਵਿੱਚ ਆਏ ਹੋ, ਲਗਾਤਾਰ ਤੁਸੀਂ ਤਾਂ ਲੜਾਈ ਲੜਦੇ ਨਜ਼ਰ ਆ ਰਹੇ ਹੋ Punjab ਸਰਕਾਰ ਦੇ ਨਾਲ, ਕਿਵੇਂ ਦੇਖਦੇ ਹੋ Punjab ਦੇ ਵਿੱਚੋਂ ਹੁਣ ਯੂਨੀਵਰਸਿਟੀ ਵੀ ਖੋਹਣ ਦੀ ਜਿਹੜੀ ਆ ਲਗਾਤਾਰ ਸਾਜ਼ਿਸ਼ ਜਾਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੜੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੀਆਂ ਜਿਹੜੀਆਂ ਸਾਡੇ ਆਗੂਆਂ ਨੇ, ਸਾਡੀਆਂ ਸਰਕਾਰਾਂ ਨੇ ਜਿਹੜੀ Punjab ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਸੀ, ਉਹ ਖਾਲੀ ਆਪਣੇ ਨਿੱਜ ਪ੍ਰਸਤੀ ਵਾਸਤੇ, ਆਪਣੇ ਕਾਰੋਬਾਰਾਂ ਵਾਸਤੇ ਸਾਰੇ Punjab ਦੇ ਹੱਕ ਦਿਨ ਬਦਿਨ ਪਹਿਰੇਦਾਰੀ ਕੀ ਕਰਨੀ, ਪਹਿਰੇਦਾਰ ਚੋਰਾਂ ਨਾਲ ਰਲ ਕੇ, ਜਿਨ੍ਹਾਂ ਨੇ ਲੁੱਟਣ ਆਏ ਸੀ ਉਹਨਾਂ ਦੇ ਨਾਲ ਖੜੇ ਹੋ ਗਏ ਤੇ Punjab ਨੂੰ ਬਰਬਾਦ ਕਰਕੇ ਰੱਖ ਦਿੱਤਾ। ਤੇ ਆ ਮੈਂ ਨਾ ਬਹੁਤ ਸ਼ੁਕਰ ਆ ਗੁਰੂ ਮਹਾਰਾਜ ਦਾ ਕਿ ਜਿਹੜੇ ਨੌਜਵਾਨ ਜਿਹੜੇ ਅੱਗੇ ਆਏ ਆ, ਜਿਹੜੇ ਸਾਡੀ ਕੌਮ ਦੀ ਵਾਗਡੋਰ ਆ, ਆਉਣ ਵਾਲੇ ਸਮੇਂ 'ਚ ਸਾਨੂੰ ਹੁਣ ਉਮੀਦ ਬੱਝ ਗਈ ਆ ਕਿ ਸਾਨੂੰ ਇਹ ਦਿੱਲੀ ਜਿਹੜੀ ਆ ਖਤਮ ਨਹੀਂ ਕਰ ਸਕੂਗੀ, ਕਿ ਸਾਨੂੰ ਲੁੱਟ ਨਹੀਂ ਸਕੂਗੀ, ਸਾਡੇ ਨੌਜਵਾਨ ਪਹਿਰਾ ਦੇਣਗੇ। ਅਸੀਂ ਉਹਨਾਂ ਦੇ ਹਮੇਸ਼ਾ ਨਾਲ ਆ ਤੇ ਗੁਰੂ ਮਹਾਰਾਜ ਚਰਨਾਂ ਅਰਦਾਸ ਕਰਦੇ ਆ ਕਿ ਸਾਰੀਆਂ ਧਿਰਾਂ ਸਾਡੇ ਸਾਡੇ ਆਪਸੀ ਮਤਭੇਦ ਸਾਰੇ ਭੁਲਾ ਕੇ, ਰਾਜਨੀਤਿਕ ਹੋਣ, ਧਾਰਮਿਕ ਹੋਣ, ਸਾਨੂੰ ਸਾਰਿਆਂ ਨੂੰ ਜਿਹੜੇ ਨੌਜਵਾਨ ਵੀ Punjab ਦੀ ਹੋਂਦ ਨੂੰ ਬਚਾਉਣ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ, Punjab ਦੇ ਹੱਕਾਂ ਨੂੰ ਬਚਾਉਣ ਵਾਸਤੇ ਲੜ ਰਹੇ ਆ, ਉਹਨਾਂ ਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ।
ਬਾਪੂ ਜੀ, ਅਗਰ ਅਗਰ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਹੀ ਇਤਿਹਾਸ ਗਵਾਹ ਹੈ ਕਿ ਦਿੱਲੀ ਵੀ ਜਿੱਤੀ, Punjab ਵੀ ਕਿਤੇ ਨਾ ਕਿਤੇ ਜਿੱਤ ਸਾਡੇ ਕੋਲ ਹੀ ਹੈ, ਪਰ ਰਾਜ ਨਹੀਂ ਕਰਦੇ, ਜਿੱਤ ਕੇ ਵਾਪਸ ਆ ਜਾਂਦੇ ਨੇ।
ਨਹੀਂ, ਮੇਰਾ ਖਿਆਲ ਹੈ ਕਿ ਹੁਣ ਸਮਾਂ ਜਿਹੜਾ ਨਾ ਕਾਫੀ ਬਦਲ ਚੁੱਕਾ ਵਾ। ਜਿਹੜੀ ਸਾਡੀ ਨੌਜਵਾਨੀ ਕੋ ਬਹੁਤ ਵੱਡਾ ਗਿਆਨ ਵੀ ਆ, ਬਹੁਤ ਵੱਡਾ ਜੋਸ਼ ਵੀ ਆ ਉਹਨਾਂ 'ਚ, ਤੇ ਇਹ ਜਿਹੜੇ ਰਾਜਨੀਤਿਕ ਧਿਰਾਂ ਨੇ ਸਾਡੇ ਨਾਲ ਧੋਖੇਬਾਜ਼ੀਆਂ, ਬੇਈਮਾਨੀਆਂ ਕੀਤੀਆਂ। ਹੁਣ ਅੱਜ ਮੇਰਾ ਖਿਆਲ ਹੈ ਕਿ ਸਾਡੀ Punjab ਸਰਕਾਰ ਬੜੇ ਵੱ ਇਹ ਜਿਹੜੇ ਦੂਜੀਆਂ ਤੋਂ ਦੁਖੀ ਹੋ ਕੇ ਸ਼ਾਇਦ ਇਹ ਸਾਡੀ ਪਹਿਰੇਦਾਰੀ ਕਰਨਗੇ, ਇਹਨਾਂ ਨੂੰ ਲਿਆਂਦਾ ਤੇ ਇਹਨਾਂ ਨੇ ਤੇ ਰਹਿੰਦੀ ਖੁੰਦੀ ਵੀ ਕਸਰ ਕਰਤੀ। ਅੱਜ Punjab ਦੇ ਖਾਲੀ ਖਾਨਾ ਪੂਰਤੀ ਵਾਸਤੇ ਆ ਰਹੇ ਹੈਂ। ਜੇ ਇਹ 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 ਸਰਕਾਰ ਦਾ ਫਰਜ਼ ਬਣਦਾ ਸੀ ਕਿ ਆਪਣੀ ਹੱਕਾਂ ਦੀ, ਚੰਡੀਗੜ੍ਹ ਦੀ, ਸਾਰੇ ਜਿਹੜੇ ਸਾਡੇ ਮਸਲੇ ਆ, ਸਾਰਿਆਂ ਦੀ ਲੜਾਈ ਲੜਦੇ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਆਪਣੀਆਂ ਕੁਰਸੀਆਂ ਤੋਂ ਸਿਵਾਏ ਦਿਖਦਾ ਹੀ ਕੁਛ ਨਹੀਂ। ਇਸ ਕਰਕੇ ਬੜੇ ਅਫਸੋਸ ਦੀ ਗੱਲ ਆ ਕਿ Punjab ਦੇ ਲੋਕਾਂ ਨੇ ਇੰਨੇ ਚਾਵਾਂ ਨਾਲ ਐਡੀ ਵੱਡੀ ਮੈਜੋਰਟੀ 'ਚ ਸਰਕਾਰ ਲਿਆਂਦੀ ਹੋਵੇ ਤੇ ਉਹ ਕੋਈ ਵੀ ਮਸਲਾ Punjab ਦਾ ਉਹਨੂੰ ਛੱਡ ਕੇ Punjab ਨੂੰ ਲੁੱਟਣ ਤੇ ਕੁੱਟਣ ਵਾਸਤੇ ਹੀ ਹੋ ਜੇ।
ਤਰਨ ਤਾਰਨ ਚੋਣਾਂ ਦੀ ਗੱਲ ਕਰੀਏ, ਤਰਨ ਤਾਰਨ ਚੋਣਾਂ 'ਚ ਕਿਵੇਂ ਦੇਖਦੇ ਹੋ, ਕੀ ਰਹਿਣ ਵਾਲਾ, ਕਿਉਂਕਿ ਦੋ ਹਜ਼ਾਰ ਸਤਾਈ ਨੇੜੇ ਹੀ ਹੈ?
ਮੇਰਾ ਖਿਆਲ ਹੈ ਤਰਨ ਤਾਰਨ ਚੋਣਾਂ 'ਚ ਵੈਸੇ ਗੁਰੂ ਮਹਾਰਾਜ ਦੀ ਬੜੀ ਕਿਰਪਾ, ਸੰਗਤਾਂ ਦਾ ਬਹੁਤ ਵੱਡਾ ਪਿਆਰ ਵਾ, ਬੜਾ ਵੱਡਾ ਉਤਸ਼ਾਹ ਵਾ, ਪਰ ਸਰਕਾਰ ਦੀ ਧੱਕੇਸ਼ਾਹੀ ਵੀ ਹੱਦੋਂ ਵੱਧ ਚੁੱਕੀ ਆ ਕਿ ਸਾਡੇ ਇੱਕ ਨੌਜਵਾਨ ਆਗੂ ਜਿਹੜੇ ਉਹ ਤਰਨ ਤਾਰਨ ਦੇ ਅਬਜ਼ਰਵਰ ਸੀ ਤੇ ਉਹਨਾਂ ਨਾਲ ਉਹਨਾਂ ਨੂੰ ਜਲਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਗੱਡੀ ਨੂੰ ਬਲਾਸਟ ਕੀਤਾ ਗਿਆ। ਉਹ ਬੜੀ ਮੁਸ਼ਕਲ ਨਾਲ, ਚਲੋ ਉਹਦੇ ਕਿਸਮਤ ਚੰਗੀ ਸੀ, ਪੰਜਾਹ ਪਰਸੈਂਟ ਜਲ ਗਿਆ, ਫਿਰ ਬਚ ਗਿਆ, ਪਰ ਉਹ 'ਤੇ ਸਰਕਾਰ ਉਹ ਦੋਸ਼ੀਆਂ ਨੂੰ ਲੱਭਣ ਦੇ ਬਜਾਏ ਤੇ ਉਹ 'ਤੇ ਪਰਚਾ ਦਰਜ ਕੀਤਾ ਜਾ ਰਿਹਾ। ਇੱਕ ਇੱਕ ਉਹਦੇ ਤੇ ਕਿ ਉਹ ਇੱਕ ਨਜਾਇਜ਼ ਅਸਲਾ ਮਿਲਿਆ, ਜਦੋਂ ਕਿ ਉਹਦੇ ਕੋਲ ਉਹਦਾ ਲਾਇਸੈਂਸੀ ਰਿਵਾਲਵਰ ਸੀਗਾ, ਉਹ ਉਹਦੇ ਕੋਲ ਨਹੀਂ ਨਿਕਲਿਆ, ਉਹ ਗੱਡੀ ਵਿੱਚ ਝੁਲਸ ਗਿਆ, ਉਹਦਾ ਨੰਬਰ ਨਹੀਂ ਟਰੇਸ ਹੋ ਰਿਹਾ, ਤੇ ਇਹਨਾਂ ਨੇ ਉਹ ਤੇ ਉਹਨੂੰ ਇਨਸਾਫ ਦੇਣ ਦੀ ਬਜਾਏ ਉਹ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਉਹ 'ਤੇ ਪਰਚੇ ਦਰਜ ਕੀਤੇ ਜਾ ਰਹੇ ਆ। ਇਹ ਤੋਂ ਲੱਗਦਾ ਕਿ ਸਰਕਾਰ ਬਹੁਤ ਬੌਖਲਾਈ ਹੋਈ ਆ, ਉਹ ਕੋਈ ਵੀ ਧੱਕਾ ਕਰਨ ਵਾਸਤੇ ਤਿਆਰ ਆ, ਕਿਉਂਕਿ ਇਹਨਾਂ ਦੇ ਆਗੂ ਪਹਿਲਾਂ ਹੀ ਕਹਿ ਚੁੱਕੇ ਆ ਕਿ ਸਾਮ ਦਾਮ ਦੰਡ ਭੇਦ ਅਸੀਂ ਸਭ ਕੁਝ ਵਰਤਣ ਦੀ ਕੋਸ਼ਿਸ਼ ਕਰਾਂਗੇ, ਤੇ ਉਹ ਵਰਤ ਰਹੇ ਆ। ਬਾਕੀ Punjab ਦੇ ਲੋਕ ਬੜੇ ਤਕੜੇ ਆ, ਇਹ ਨਾ ਵਿਕਣ ਵਾਲੇ ਆ ਨਾ ਝੁਕਣ ਵਾਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਮੋਰਚਾ ਫਤਿਹ ਹੋ ਜੂਗਾ।
ਬਿਲਕੁਲ ਜ਼ਰੂਰ। ਜੇਕਰ ਅੰਮ੍ਰਿਤਪਾਲ ਜੀ ਦੇ ਪਿਤਾ ਦੀ ਗੱਲ ਕਰੀਏ ਤਾਂ ਜ਼ਰੂਰ ਉਹਨਾਂ ਨਾਲ ਗੱਲਬਾਤ ਜਿਹੜੀ ਕੀਤੀ ਗਈ, ਹਾਲਾਂਕਿ ਤਰਨਤਾਰਨ ਚੋਣਾਂ ਦੇ ਲੈ ਕੇ ਵੀ ਗੱਲਬਾਤ ਜਿਹੜੀ ਕੀਤੀ ਗਈ, ਉਹਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਸਰਕਾਰ ਜਿਹੜੀ ਹੈ ਉਹ ਸਭ ਕੁਝ ਵਰਤ ਰਹੀ ਹੈ ਕਿ ਚੋਣਾਂ ਜਿਹੜੀ ਨੇ ਉਹ ਜਿੱਤੀਆਂ ਜਾਣ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਐਮਪੀ ਅੰਮ੍ਰਿਤਪਾਲ ਦੇ ਪਿਤਾ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅਗਰ ਗੱਲ ਕਰੀਏ ਤਾਂ ਅੱਜ Punjab ਯੂਨੀਵਰਸਿਟੀ ਦੇ ਵਿੱਚ ਆਏ ਹੋ, ਲਗਾਤਾਰ ਤੁਸੀਂ ਤਾਂ ਲੜਾਈ ਲੜਦੇ ਨਜ਼ਰ ਆ ਰਹੇ ਹੋ Punjab ਸਰਕਾਰ ਦੇ ਨਾਲ, ਕਿਵੇਂ ਦੇਖਦੇ ਹੋ Punjab ਦੇ ਵਿੱਚੋਂ ਹੁਣ ਯੂਨੀਵਰਸਿਟੀ ਵੀ ਖੋਹਣ ਦੀ ਜਿਹੜੀ ਆ ਲਗਾਤਾਰ ਸਾਜ਼ਿਸ਼ ਜਾਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੜੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੀਆਂ ਜਿਹੜੀਆਂ ਸਾਡੇ ਆਗੂਆਂ ਨੇ, ਸਾਡੀਆਂ ਸਰਕਾਰਾਂ ਨੇ ਜਿਹੜੀ Punjab ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਸੀ, ਉਹ ਖਾਲੀ ਆਪਣੇ ਨਿੱਜ ਪ੍ਰਸਤੀ ਵਾਸਤੇ, ਆਪਣੇ ਕਾਰੋਬਾਰਾਂ ਵਾਸਤੇ ਸਾਰੇ Punjab ਦੇ ਹੱਕ ਦਿਨ ਬਦਿਨ ਪਹਿਰੇਦਾਰੀ ਕੀ ਕਰਨੀ, ਪਹਿਰੇਦਾਰ ਚੋਰਾਂ ਨਾਲ ਰਲ ਕੇ, ਜਿਨ੍ਹਾਂ ਨੇ ਲੁੱਟਣ ਆਏ ਸੀ ਉਹਨਾਂ ਦੇ ਨਾਲ ਖੜੇ ਹੋ ਗਏ ਤੇ Punjab ਨੂੰ ਬਰਬਾਦ ਕਰਕੇ ਰੱਖ ਦਿੱਤਾ। ਤੇ ਆ ਮੈਂ ਨਾ ਬਹੁਤ ਸ਼ੁਕਰ ਆ ਗੁਰੂ ਮਹਾਰਾਜ ਦਾ ਕਿ ਜਿਹੜੇ ਨੌਜਵਾਨ ਜਿਹੜੇ ਅੱਗੇ ਆਏ ਆ, ਜਿਹੜੇ ਸਾਡੀ ਕੌਮ ਦੀ ਵਾਗਡੋਰ ਆ, ਆਉਣ ਵਾਲੇ ਸਮੇਂ 'ਚ ਸਾਨੂੰ ਹੁਣ ਉਮੀਦ ਬੱਝ ਗਈ ਆ ਕਿ ਸਾਨੂੰ ਇਹ ਦਿੱਲੀ ਜਿਹੜੀ ਆ ਖਤਮ ਨਹੀਂ ਕਰ ਸਕੂਗੀ, ਕਿ ਸਾਨੂੰ ਲੁੱਟ ਨਹੀਂ ਸਕੂਗੀ, ਸਾਡੇ ਨੌਜਵਾਨ ਪਹਿਰਾ ਦੇਣਗੇ। ਅਸੀਂ ਉਹਨਾਂ ਦੇ ਹਮੇਸ਼ਾ ਨਾਲ ਆ ਤੇ ਗੁਰੂ ਮਹਾਰਾਜ ਚਰਨਾਂ ਅਰਦਾਸ ਕਰਦੇ ਹਾਂ ਕਿ ਸਾਰੀਆਂ ਧਿਰਾਂ ਸਾਡੇ ਸਾਡੇ ਆਪਸੀ ਮਤਭੇਦ ਸਾਰੇ ਭੁਲਾ ਕੇ, ਰਾਜਨੀਤਿਕ ਹੋਣ, ਧਾਰਮਿਕ ਹੋਣ, ਸਾਨੂੰ ਸਾਰਿਆਂ ਨੂੰ ਜਿਹੜੇ ਨੌਜਵਾਨ ਵੀ Punjab ਦੀ ਹੋਂਦ ਨੂੰ ਬਚਾਉਣ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ, Punjab ਦੇ ਹੱਕਾਂ ਨੂੰ ਬਚਾਉਣ ਵਾਸਤੇ ਲੜ ਰਹੇ ਆ, ਉਹਨਾਂ ਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ।
ਬਾਪੂ ਜੀ, ਅਗਰ ਅਗਰ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਹੀ ਇਤਿਹਾਸ ਗਵਾਹ ਹੈ ਕਿ ਦਿੱਲੀ ਵੀ ਜਿੱਤੀ, Punjab ਵੀ ਕਿਤੇ ਨਾ ਕਿਤੇ ਸਾਡੇ ਕੋਲ ਹੀ ਹੈ, ਪਰ ਰਾਜ ਨਹੀਂ ਕਰਦੇ, ਜਿੱਤ ਕੇ ਵਾਪਸ ਆ ਜਾਂਦੇ ਨੇ।
ਨਹੀਂ, ਮੇਰਾ ਖਿਆਲ ਹੈ ਕਿ ਹੁਣ ਸਮਾਂ ਜਿਹੜਾ ਨਾ ਕਾਫੀ ਬਦਲ ਚੁੱਕਾ ਵਾ। ਜਿਹੜੀ ਸਾਡੀ ਨੌਜਵਾਨੀ ਕੋ ਬਹੁਤ ਵੱਡਾ ਗਿਆਨ ਵੀ ਆ, ਬਹੁਤ ਵੱਡਾ ਜੋਸ਼ ਵੀ ਆ ਉਹਨਾਂ 'ਚ, ਤੇ ਇਹ ਜਿਹੜੇ ਰਾਜਨੀਤਿਕ ਧਿਰਾਂ ਨੇ ਸਾਡੇ ਨਾਲ ਧੋਖੇਬਾਜ਼ੀਆਂ, ਬੇਈਮਾਨੀਆਂ ਕੀਤੀਆਂ। ਹੁਣ ਅੱਜ ਮੇਰਾ ਖਿਆਲ ਹੈ ਕਿ ਸਾਡੀ Punjab ਸਰਕਾਰ ਬੜੇ ਇਹ ਜਿਹੜੇ ਦੂਜੀਆਂ ਤੋਂ ਦੁਖੀ ਹੋ ਕੇ ਸ਼ਾਇਦ ਇਹ ਸਾਡੀ ਪਹਿਰੇਦਾਰੀ ਕਰਨਗੇ, ਇਹਨਾਂ ਲਿਆਂਦਾ ਤੇ ਇਹਨਾਂ ਨੇ ਤੇ ਰਹਿੰਦੀ ਖੁੰਦੀ ਵੀ ਕਸਰ ਕਰਤੀ। ਅੱਜ Punjab ਦੇ ਖਾਲੀ ਖਾਨਾ ਪੂਰਤੀ ਵਾਸਤੇ ਆ ਰਹੇ।
ਹੈਂ, ਜੇ ਇਹ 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 ਸਰਕਾਰ ਦਾ ਫਰਜ਼ ਬਣਦਾ ਸੀ ਕਿ ਆਪਣੇ ਹੱਕਾਂ ਦੀ, ਚੰਡੀਗੜ੍ਹ ਦੀ, ਸਾਰੇ ਜਿਹੜੇ ਸਾਡੇ ਮਸਲੇ ਆ, ਸਾਰਿਆਂ ਦੀ ਲੜਾਈ ਲੜਦੇ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਆਪਣੀਆਂ ਕੁਰਸੀਆਂ ਤੋਂ ਸਿਵਾਏ ਦਿਖਦਾ ਹੀ ਕੁਛ ਨਹੀਂ। ਇਸ ਕਰਕੇ ਬੜੇ ਅਫਸੋਸ ਦੀ ਗੱਲ ਆ ਕਿ Punjab ਦੇ ਲੋਕਾਂ ਨੇ ਇੰਨੇ ਚਾਵਾਂ ਨਾਲ ਐਡੀ ਵੱਡੀ ਮੈਜੋਰਟੀ 'ਚ ਸਰਕਾਰ ਲਿਆਂਦੀ ਹੋਵੇ ਤੇ ਉਹ ਕੋਈ ਵੀ ਮਸਲਾ Punjab ਦਾ ਉਹਨੂੰ ਛੱਡ ਕੇ Punjab ਨੂੰ ਲੁੱਟਣ ਤੇ ਕੁੱਟਣ ਵਾਸਤੇ ਹੀ ਹੋ ਜੇ।
ਤਰਨ ਤਾਰਨ ਚੋਣਾਂ ਦੀ ਗੱਲ ਕਰੀਏ, ਤਰਨ ਤਾਰਨ ਚੋਣਾਂ 'ਚ ਕਿਵੇਂ ਦੇਖਦੇ ਹੋ, ਕੀ ਰਹਿਣ ਵਾਲਾ, ਕਿਉਂਕਿ ਦੋ ਹਜ਼ਾਰ ਸਤਾਈ ਨੇੜੇ ਹੀ ਹੈ?
ਮੇਰਾ ਖਿਆਲ ਹੈ ਤਰਨ ਤਾਰਨ ਚੋਣਾਂ 'ਚ ਵੈਸੇ ਗੁਰੂ ਮਹਾਰਾਜ ਦੀ ਬੜੀ ਕਿਰਪਾ, ਸੰਗਤਾਂ ਦਾ ਬਹੁਤ ਵੱਡਾ ਪਿਆਰ ਵਾ, ਬੜਾ ਵੱਡਾ ਉਤਸ਼ਾਹ ਵਾ, ਪਰ ਸਰਕਾਰ ਦੀ ਧੱਕੇਸ਼ਾਹੀ ਵੀ ਹੱਦੋਂ ਵੱਧ ਚੁੱਕੀ ਆ ਕਿ ਸਾਡੇ ਇੱਕ ਨੌਜਵਾਨ ਆਗੂ ਜਿਹੜੇ ਉਹ ਤਰਨ ਤਾਰਨ ਦੇ ਅਬਜ਼ਰਵਰ ਸੀ ਤੇ ਉਹਨਾਂ ਨਾਲ ਉਹਨਾਂ ਨੂੰ ਜਲਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਗੱਡੀ ਨੂੰ ਬਲਾਸਟ ਕੀਤਾ ਗਿਆ। ਉਹ ਬੜੀ ਮੁਸ਼ਕਲ ਨਾਲ, ਚਲੋ ਉਹਦੇ ਕਿਸਮਤ ਚੰਗੀ ਸੀ, ਪੰਜਾਹ ਪਰਸੈਂਟ ਜਲ ਗਿਆ, ਫਿਰ ਬਚ ਗਿਆ, ਪਰ ਉਹ 'ਤੇ ਸਰਕਾਰ ਉਹ ਦੋਸ਼ੀਆਂ ਨੂੰ ਲੱਭਣ ਦੇ ਬਜਾਏ ਤੇ ਉਹ 'ਤੇ ਪਰਚਾ ਦਰਜ ਕੀਤਾ ਜਾ ਰਿਹਾ। ਇੱਕ ਇੱਕ ਉਹਦੇ ਤੇ ਕਿ ਉਹ ਇੱਕ ਨਜਾਇਜ਼ ਅਸਲਾ ਮਿਲਿਆ, ਜਦੋਂ ਕਿ ਉਹਦੇ ਕੋਲ ਉਹਦਾ ਲਾਇਸੈਂਸੀ ਰਿਵਾਲਵਰ ਸੀਗਾ, ਉਹ ਉਹਦੇ ਕੋਲ ਨਹੀਂ ਨਿਕਲਿਆ, ਉਹ ਗੱਡੀ ਵਿੱਚ ਝੁਲਸ ਗਿਆ, ਉਹਦਾ ਨੰਬਰ ਨਹੀਂ ਟਰੇਸ ਹੋ ਰਿਹਾ ਤੇ ਇਹਨਾਂ ਨੇ ਉਹ 'ਤੇ ਉਹਨੂੰ ਇਨਸਾਫ ਦੇਣ ਦੀ ਬਜਾਏ ਉਹ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਉਹ 'ਤੇ ਪਰਚੇ ਦਰਜ ਕੀਤੇ ਜਾ ਰਹੇ ਆ। ਇਹ ਤੋਂ ਲੱਗਦਾ ਕਿ ਸਰਕਾਰ ਬਹੁਤ ਬੌਖਲਾਈ ਹੋਈ ਆ, ਉਹ ਕੋਈ ਵੀ ਧੱਕਾ ਕਰਨ ਵਾਸਤੇ ਤਿਆਰ ਆ, ਕਿਉਂਕਿ ਇਹਨਾਂ ਦੇ ਆਗੂ ਪਹਿਲਾਂ ਹੀ ਕਹਿ ਚੁੱਕੇ ਆ ਕਿ ਸਾਮ ਦਾਮ ਦੰਡ ਭੇਦ ਅਸੀਂ ਸਭ ਕੁਝ ਵਰਤਣ ਦੀ ਕੋਸ਼ਿਸ਼ ਕਰਾਂਗੇ, ਤੇ ਉਹ ਵਰਤ ਰਹੇ ਆ। ਬਾਕੀ Punjab ਦੇ ਲੋਕ ਬੜੇ ਤਕੜੇ ਆ, ਇਹ ਨਾ ਵਿਕਣ ਵਾਲੇ ਆ ਨਾ ਝੁਕਣ ਵਾਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਮੋਰਚਾ ਫਤਿਹ ਹੋ ਜੂਗਾ।
ਬਿਲਕੁਲ ਜ਼ਰੂਰ। ਜੇਕਰ ਅੰਮ੍ਰਿਤਪਾਲ ਜੀ ਦੇ ਪਿਤਾ ਦੀ ਗੱਲ ਕਰੀਏ ਤਾਂ ਜ਼ਰੂਰ ਉਹਨਾਂ ਨਾਲ ਗੱਲਬਾਤ ਜਿਹੜੀ ਕੀਤੀ ਗਈ, ਹਾਲਾਂਕਿ ਤਰਨ ਤਾਰਨ ਚੋਣਾਂ ਦੇ ਲੈ ਕੇ ਵੀ ਗੱਲਬਾਤ ਜਿਹੜੀ ਕੀਤੀ ਗਈ, ਉਹਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਸਰਕਾਰ ਜਿਹੜੀ ਹੈ ਉਹ ਸਭ ਕੁਝ ਵਰਤ ਰਹੀ ਹੈ ਕਿ ਚੋਣਾਂ ਜਿਹੜੀ ਨੇ ਉਹ ਜਿੱਤੀਆਂ ਜਾਣ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਐਮਪੀ ਅੰਮ੍ਰਿਤਪਾਲ ਦੇ ਪਿਤਾ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅਗਰ ਗੱਲ ਕਰੀਏ ਤਾਂ ਅੱਜ Punjab ਯੂਨੀਵਰਸਿਟੀ ਦੇ ਵਿੱਚ ਆਏ ਹੋ, ਲਗਾਤਾਰ ਤੁਸੀਂ ਤਾਂ ਲੜਾਈ ਲੜਦੇ ਨਜ਼ਰ ਆ ਰਹੇ ਹੋ Punjab ਸਰਕਾਰ ਦੇ ਨਾਲ, ਕਿਵੇਂ ਦੇਖਦੇ ਹੋ Punjab ਦੇ ਵਿੱਚੋਂ ਹੁਣ ਯੂਨੀਵਰਸਿਟੀ ਵੀ ਖੋਹਣ ਦੀ ਜਿਹੜੀ ਆ ਲਗਾਤਾਰ ਸਾਜ਼ਿਸ਼ ਜਾਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੜੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੀਆਂ ਜਿਹੜੀਆਂ ਸਾਡੇ ਆਗੂਆਂ ਨੇ, ਸਾਡੀਆਂ ਸਰਕਾਰਾਂ ਨੇ ਜਿਹੜੀ Punjab ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਸੀ, ਉਹ ਖਾਲੀ ਆਪਣੇ ਨਿੱਜ ਪ੍ਰਸਤੀ ਵਾਸਤੇ, ਆਪਣੇ ਕਾਰੋਬਾਰਾਂ ਵਾਸਤੇ ਸਾਰੇ Punjab ਦੇ ਹੱਕ ਦਿਨ ਬਦਿਨ ਪਹਿਰੇਦਾਰੀ ਕੀ ਕਰਨੀ, ਪਹਿਰੇਦਾਰ ਚੋਰਾਂ ਨਾਲ ਰਲ ਕੇ, ਜਿਨ੍ਹਾਂ ਨੇ ਲੁੱਟਣ ਆਏ ਸੀ ਉਹਨਾਂ ਦੇ ਨਾਲ ਖੜੇ ਹੋ ਗਏ ਤੇ Punjab ਨੂੰ ਬਰਬਾਦ ਕਰਕੇ ਰੱਖ ਦਿੱਤਾ। ਤੇ ਆ ਮੈਂ ਨਾ ਬਹੁਤ ਸ਼ੁਕਰ ਆ ਗੁਰੂ ਮਹਾਰਾਜ ਦਾ ਕਿ ਜਿਹੜੇ ਨੌਜਵਾਨ ਜਿਹੜੇ ਅੱਗੇ ਆਏ ਆ, ਜਿਹੜੇ ਸਾਡੀ ਕੌਮ ਦੀ ਵਾਗਡੋਰ ਆ, ਆਉਣ ਵਾਲੇ ਸਮੇਂ 'ਚ ਸਾਨੂੰ ਹੁਣ ਉਮੀਦ ਬੱਝ ਗਈ ਆ ਕਿ ਸਾਨੂੰ ਇਹ ਦਿੱਲੀ ਜਿਹੜੀ ਆ ਖਤਮ ਨਹੀਂ ਕਰ ਸਕੂਗੀ, ਕਿ ਸਾਨੂੰ ਲੁੱਟ ਨਹੀਂ ਸਕੂਗੀ, ਸਾਡੇ ਨੌਜਵਾਨ ਪਹਿਰਾ ਦੇਣਗੇ। ਅਸੀਂ ਉਹਨਾਂ ਦੇ ਹਮੇਸ਼ਾ ਨਾਲ ਆ ਤੇ ਗੁਰੂ ਮਹਾਰਾਜ ਚਰਨਾਂ ਅਰਦਾਸ ਕਰਦੇ ਆ ਕਿ ਸਾਰੀਆਂ ਧਿਰਾਂ ਸਾਡੇ ਸਾਡੇ ਆਪਸੀ ਮਤਭੇਦ ਸਾਰੇ ਭੁਲਾ ਕੇ ਰਾਜਨੀਤਿਕ ਹੋਣ, ਧਾਰਮਿਕ ਹੋਣ, ਸਾਨੂੰ ਸਾਰਿਆਂ ਨੂੰ, ਜਿਹੜੇ ਨੌਜਵਾਨ ਵੀ Punjab ਦੀ ਹੋਂਦ ਨੂੰ ਬਚਾਉਣ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ, Punjab ਦੇ ਹੱਕਾਂ ਨੂੰ ਬਚਾਉਣ ਵਾਸਤੇ ਲੜ ਰਹੇ ਆ, ਉਹਨਾਂ ਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ।
ਬਾਪੂ ਜੀ, ਅਗਰ ਅਗਰ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਹੀ ਇਤਿਹਾਸ ਗਵਾਹ ਹੈ ਕਿ ਦਿੱਲੀ ਵੀ ਜਿੱਤੀ, Punjab ਵੀ ਕਿਤੇ ਨਾ ਕਿਤੇ ਸਾਡੇ ਕੋਲ ਹੀ ਹੈ, ਪਰ ਰਾਜ ਨਹੀਂ ਕਰਦੇ, ਜਿੱਤ ਕੇ ਵਾਪਸ ਆ ਜਾਂਦੇ ਨੇ।
ਨਹੀਂ, ਮੇਰਾ ਖਿਆਲ ਹੈ ਕਿ ਹੁਣ ਸਮਾਂ ਜਿਹੜਾ ਨਾ ਕਾਫੀ ਬਦਲ ਚੁੱਕਾ ਵਾ। ਜਿਹੜੀ ਸਾਡੀ ਨੌਜਵਾਨੀ ਕੋ ਬਹੁਤ ਵੱਡਾ ਗਿਆਨ ਵੀ ਆ, ਬਹੁਤ ਵੱਡਾ ਜੋਸ਼ ਵੀ ਆ ਉਹਨਾਂ 'ਚ, ਤੇ ਇਹ ਜਿਹੜੇ ਰਾਜਨੀਤਿਕ ਧਿਰਾਂ ਨੇ ਸਾਡੇ ਨਾਲ ਧੋਖੇਬਾਜ਼ੀਆਂ, ਬੇਈਮਾਨੀਆਂ ਕੀਤੀਆਂ। ਹੁਣ ਅੱਜ ਮੇਰਾ ਖਿਆਲ ਹੈ ਕਿ ਸਾਡੀ Punjab ਸਰਕਾਰ ਬੜੇ ਵੱ ਇਹ ਜਿਹੜੇ ਦੂਜੀਆਂ ਤੋਂ ਦੁਖੀ ਹੋ ਕੇ ਸ਼ਾਇਦ ਇਹ ਸਾਡੀ ਪਹਿਰੇਦਾਰੀ ਕਰਨਗੇ, ਇਹਨਾਂ ਲਿਆਂਦਾ ਤੇ ਇਹਨਾਂ ਨੇ ਤੇ ਰਹਿੰਦੀ ਖੁੰਦੀ ਵੀ ਕਸਰ ਕਰਤੀ। ਅੱਜ Punjab ਦੇ ਖਾਲੀ ਖਾਨਾ ਪੂਰਤੀ ਵਾਸਤੇ ਆ ਰਹੇ ਹੈ। ਜੇ ਇਹ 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 ਸਰਕਾਰ ਦਾ ਫਰਜ਼ ਬਣਦਾ ਸੀ ਕਿ ਆਪਣੀ ਹੱਕਾਂ ਦੀ, ਚੰਡੀਗੜ੍ਹ ਦੀ, ਸਾਰੇ ਜਿਹੜੇ ਸਾਡੇ ਮਸਲੇ ਆ, ਸਾਰਿਆਂ ਦੀ ਲੜਾਈ ਲੜਦੇ, ਪਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਆਪਣੀਆਂ ਕੁਰਸੀਆਂ ਤੋਂ ਸਿਵਾਏ ਦਿਖਦਾ ਹੀ ਕੁਛ ਨਹੀਂ। ਇਸ ਕਰਕੇ ਬੜੇ ਅਫਸੋਸ ਦੀ ਗੱਲ ਆ ਕਿ Punjab ਦੇ ਲੋਕਾਂ ਨੇ ਇੰਨੇ ਚਾਵਾਂ ਨਾਲ ਐਡੀ ਵੱਡੀ ਮੈਜੋਰਟੀ 'ਚ ਸਰਕਾਰ ਲਿਆਂਦੀ ਹੋਵੇ ਤੇ ਉਹ ਕੋਈ ਵੀ ਮਸਲਾ Punjab ਦਾ ਉਹਨੂੰ ਛੱਡ ਕੇ Punjab ਨੂੰ ਲੁੱਟਣ ਤੇ ਕੁੱਟਣ ਵਾਸਤੇ ਹੀ ਹੋ ਜੇ।
ਤਰਨ ਤਾਰਨ ਚੋਣਾਂ ਦੀ ਗੱਲ ਕਰੀਏ, ਤਰਨ ਤਾਰਨ ਚੋਣਾਂ 'ਚ ਕਿਵੇਂ ਦੇਖਦੇ ਹੋ, ਕੀ ਰਹਿਣ ਵਾਲਾ, ਕਿਉਂਕਿ ਦੋ ਹਜ਼ਾਰ ਸਤਾਈ ਨੇੜੇ ਹੀ ਹੈ?
ਮੇਰਾ ਖਿਆਲ ਹੈ ਤਰਨ ਤਾਰਨ ਚੋਣਾਂ 'ਚ ਵੈਸੇ ਗੁਰੂ ਮਹਾਰਾਜ ਦੀ ਬੜੀ ਕਿਰਪਾ, ਸੰਗਤਾਂ ਦਾ ਬਹੁਤ ਵੱਡਾ ਪਿਆਰ ਵਾ, ਬੜਾ ਵੱਡਾ ਉਤਸ਼ਾਹ ਵਾ, ਪਰ ਸਰਕਾਰ ਦੀ ਧੱਕੇਸ਼ਾਹੀ ਵੀ ਹੱਦੋਂ ਵੱਧ ਚੁੱਕੀ ਆ ਕਿ ਸਾਡੇ ਇੱਕ ਨੌਜਵਾਨ ਆਗੂ ਜਿਹੜੇ ਉਹ ਤਰਨ ਤਾਰਨ ਦੇ ਅਬਜ਼ਰਵਰ ਸੀ ਤੇ ਉਹਨਾਂ ਨਾਲ ਉਹਨਾਂ ਨੂੰ ਜਲਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਗੱਡੀ ਨੂੰ ਬਲਾਸਟ ਕੀਤਾ ਗਿਆ। ਉਹ ਬੜੀ ਮੁਸ਼ਕਲ ਨਾਲ, ਚਲੋ ਉਹਦੇ ਕਿਸਮਤ ਚੰਗੀ ਸੀ, ਪੰਜਾਹ ਪਰਸੈਂਟ ਜਲ ਗਿਆ, ਫਿਰ ਬਚ ਗਿਆ, ਪਰ ਉਹ 'ਤੇ ਸਰਕਾਰ ਉਹ ਦੋਸ਼ੀਆਂ ਨੂੰ ਲੱਭਣ ਦੇ ਬਜਾਏ ਤੇ ਉਹ 'ਤੇ ਪਰਚਾ ਦਰਜ ਕੀਤਾ ਜਾ ਰਿਹਾ। ਇੱਕ ਇੱਕ ਉਹਦੇ ਤੇ ਕਿ ਉਹ ਇੱਕ ਨਜਾਇਜ਼ ਅਸਲਾ ਮਿਲਿਆ, ਜਦੋਂ ਕਿ ਉਹਦੇ ਕੋਲ ਉਹਦਾ ਲਾਇਸੈਂਸੀ ਰਿਵਾਲਵਰ ਸੀਗਾ, ਉਹ ਉਹਦੇ ਕੋਲ ਨਹੀਂ ਨਿਕਲਿਆ, ਉਹ ਗੱਡੀ ਵਿੱਚ ਝੁਲਸ ਗਿਆ, ਉਹਦਾ ਨੰਬਰ ਨਹੀਂ ਟਰੇਸ ਹੋ ਰਿਹਾ, ਤੇ ਇਹਨਾਂ ਨੇ ਉਹ 'ਤੇ ਉਹਨੂੰ ਇਨਸਾਫ ਦੇਣ ਦੀ ਬਜਾਏ ਉਹ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਉਹ 'ਤੇ ਪਰਚੇ ਦਰਜ ਕੀਤੇ ਜਾ ਰਹੇ ਆ। ਇਹ ਤੋਂ ਲੱਗਦਾ ਕਿ ਸਰਕਾਰ ਬਹੁਤ ਬੌਖਲਾਈ ਹੋਈ ਆ, ਉਹ ਕੋਈ ਵੀ ਧੱਕਾ ਕਰਨ ਵਾਸਤੇ ਤਿਆਰ ਆ, ਕਿਉਂਕਿ ਇਹਨਾਂ ਦੇ ਆਗੂ ਪਹਿਲਾਂ ਹੀ ਕਹਿ ਚੁੱਕੇ ਆ ਕਿ ਸਾਮ ਦਾਮ ਦੰਡ ਭੇਦ ਅਸੀਂ ਸਭ ਕੁਝ ਵਰਤਣ ਦੀ ਕੋਸ਼ਿਸ਼ ਕਰਾਂਗੇ, ਤੇ ਉਹ ਵਰਤ ਰਹੇ ਆ। ਬਾਕੀ Punjab ਦੇ ਲੋਕ ਬੜੇ ਤਕੜੇ ਆ, ਇਹ ਨਾ ਵਿਕਣ ਵਾਲੇ ਆ ਨਾ ਝੁਕਣ ਵਾਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਮੋਰਚਾ ਫਤਿਹ ਹੋ ਜੂਗਾ।
ਬਿਲਕੁਲ ਜ਼ਰੂਰ। ਜੇਕਰ ਅੰਮ੍ਰਿਤਪਾਲ ਜੀ ਦੇ ਪਿਤਾ ਦੀ ਗੱਲ ਕਰੀਏ ਤਾਂ ਜ਼ਰੂਰ ਉਹਨਾਂ ਨਾਲ ਗੱਲਬਾਤ ਜਿਹੜੀ ਕੀਤੀ ਗਈ, ਹਾਲਾਂਕਿ ਤਰਨ ਤਾਰਨ ਚੋਣਾਂ ਦੇ ਲੈ ਕੇ ਵੀ ਗੱਲਬਾਤ ਜਿਹੜੀ ਕੀਤੀ ਗਈ, ਉਹਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਸਰਕਾਰ ਜਿਹੜੀ ਹੈ ਉਹ ਸਭ ਕੁਝ ਵਰਤ ਰਹੀ ਹੈ ਕਿ ਚੋਣਾਂ ਜਿਹੜੀ ਨੇ ਉਹ ਜਿੱਤੀਆਂ ਜਾਣ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਐਮਪੀ ਅੰਮ੍ਰਿਤਪਾਲ ਦੇ ਪਿਤਾ ਸਾਡੇ ਨਾਲ ਮੌਜੂਦ ਨੇ। ਅਹ ਬਾਬਾ ਜੀ, ਅਗਰ ਗੱਲ ਕਰੀਏ ਤਾਂ ਅੱਜ Punjab ਯੂਨੀਵਰਸਿਟੀ ਦੇ ਵਿੱਚ ਆਏ ਹੋ, ਲਗਾਤਾਰ ਤੁਸੀਂ ਤਾਂ ਲੜਾਈ ਲੜਦੇ ਨਜ਼ਰ ਆ ਰਹੇ ਹੋ Punjab ਸਰਕਾਰ ਦੇ ਨਾਲ, ਕਿਵੇਂ ਦੇਖਦੇ ਹੋ Punjab ਦੇ ਵਿੱਚੋਂ ਹੁਣ ਯੂਨੀਵਰਸਿਟੀ ਵੀ ਖੋਹਣ ਦੀ ਜਿਹੜੀ ਆ ਲਗਾਤਾਰ ਸਾਜ਼ਿਸ਼ ਜਾਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੜੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੀਆਂ ਜਿਹੜੀਆਂ ਸਾਡੇ ਆਗੂਆਂ ਨੇ, ਸਾਡੀਆਂ ਸਰਕਾਰਾਂ ਨੇ ਜਿਹੜੀ Punjab ਦੇ ਹੱਕਾਂ ਦੀ ਪਹਿਰੇਦਾਰੀ ਕਰਨੀ ਸੀ, ਉਹ ਖਾਲੀ ਆਪਣੇ ਨਿੱਜ ਪ੍ਰਸਤੀ ਵਾਸਤੇ, ਆਪਣੇ ਕਾਰੋਬਾਰਾਂ ਵਾਸਤੇ ਸਾਰੇ Punjab ਦੇ ਹੱਕ ਦਿਨ ਬਦਿਨ ਪਹਿਰੇਦਾਰੀ ਦੀ ਕੀ ਕਰਨੀ, ਪਹਿਰੇਦਾਰ ਚੋਰਾਂ ਨਾਲ ਰਲ ਕੇ, ਜਿਨ੍ਹਾਂ ਨੇ ਲੁੱਟਣ ਆਏ ਸੀ ਉਹਨਾਂ ਦੇ ਨਾਲ ਖੜੇ ਹੋ ਗਏ ਤੇ Punjab ਨੂੰ ਬਰਬਾਦ ਕਰਕੇ ਰੱਖ ਦਿੱਤਾ। ਤੇ ਆ ਮੈਂ ਨਾ ਬਹੁਤ ਸ਼ੁਕਰ ਆ ਗੁਰੂ ਮਹਾਰਾਜ ਦਾ ਕਿ ਜਿਹੜੇ ਨੌਜਵਾਨ ਜਿਹੜੇ ਅੱਗੇ ਆਏ ਆ, ਜਿਹੜੇ ਸਾਡੀ ਕੌਮ ਦੀ ਵਾਗਡੋਰ ਆ, ਆਉਣ ਵਾਲੇ ਸਮੇਂ 'ਚ ਸਾਨੂੰ ਹੁਣ ਉਮੀਦ ਬੱਝ ਗਈ ਆ ਕਿ ਸਾਨੂੰ ਇਹ ਦਿੱਲੀ ਜਿਹੜੀ ਆ ਖਤਮ ਨਹੀਂ ਕਰ ਸਕੂਗੀ, ਕਿ ਸਾਨੂੰ ਲੁੱਟ ਨਹੀਂ ਸਕੂਗੀ, ਸਾਡੇ ਨੌਜਵਾਨ ਪਹਿਰਾ ਦੇਣਗੇ। ਅਸੀਂ ਉਹਨਾਂ ਦੇ ਹਮੇਸ਼ਾ ਨਾਲ ਆ ਤੇ ਗੁਰੂ ਮਹਾਰਾਜ ਚਰਨਾਂ ਅਰਦਾਸ ਕਰਦੇ ਆ ਕਿ ਸਾਰੀਆਂ ਧਿਰਾਂ ਸਾਡੇ ਸਾਡੇ ਆਪਸੀ ਮਤਭੇਦ ਸਾਰੇ ਭੁਲਾ ਕੇ, ਰਾਜਨੀਤਿਕ ਹੋਣ, ਧਾਰਮਿਕ ਹੋਣ, ਸਾਨੂੰ ਸਾਰਿਆਂ ਨੂੰ ਜਿਹੜੇ ਨੌਜਵਾਨ ਵੀ Punjab ਦੀ ਹੋਂਦ ਨੂੰ ਬਚਾਉਣ ਵਾਸਤੇ, ਪੰਜਾਬੀਅਤ ਨੂੰ ਬਚਾਉਣ ਵਾਸਤੇ, Punjab ਦੇ ਹੱਕਾਂ ਨੂੰ ਬਚਾਉਣ ਵਾਸਤੇ ਲੜ ਰਹੇ ਆ, ਉਹਨਾਂ ਦਾ ਸਾਥ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ।
ਬਾਪੂ ਜੀ, ਅਗਰ ਅਗਰ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਹੀ ਇਤਿਹਾਸ ਗਵਾਹ ਹੈ ਕਿ ਦਿੱਲੀ ਵੀ ਜਿੱਤੀ, Punjab ਵੀ ਕਿਤੇ ਨਾ ਕਿਤੇ ਸਾਡੇ ਕੋਲ ਹੀ ਹੈ, ਪਰ ਰਾਜਨੀਤਿਕ।